ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਡੇ Guru ਤੇਰਾਂ T V channel ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ। ਆਓ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਵੇਲੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੋਂ ਅਖੀਰੀ ਵਾਰ ਜਾਂਦੇ ਹਨ ਤੇ ਕਿਤਨਾ ਸਮਾਂ ਹਰਮੰਦਰ ਸਾਹਿਬ ਦੀ ਸੇਵਾ ਜਿਹੜੀ ਹੈ ਉਹ ਕੀਰਤਨ ਦੀ ਨਹੀਂ ਹੋ ਸਕੀ। ਆ ਉਹਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ ਜੀ, ਜਾਣਕਾਰੀਆਂ ਹਾਸਲ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ। ਆਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਅੰਮ੍ਰਿਤਸਰ ਸ਼ਹਿਰ ਦੀ ਜੰਗ ਜੋ ਕਿ ਬੀਬੀ ਵੀਰੋ ਦੇ ਵਿਆਹ ਵੇਲੇ ਹੋਈ ਸੀ, ਜੰਗ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਵਿਦਾ ਹੋਣ ਵਾਸਤੇ ਅਤੇ ਕੀਰਤਪੁਰ ਸਾਹਿਬ ਵਿਖੇ ਰਹਿਣ ਵਾਸਤੇ ਤਿਆਰੀ ਕਰਦੇ ਨੇ ਅਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਮੇਤ ਪਰਿਵਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਰਬਾਰ ਸਾਹਿਬ ਚ ਆਉਂਦੇ ਨੇ, ਕੀਰਤਨ ਸਰਵਣ ਕਰਦੇ ਨੇ ਔਰ ਅਖੀਰੀ ਅਰਦਾਸ ਬੇਨਤੀ ਇੱਥੋਂ ਚਾਲੇ ਪਾਉਣ ਦੀ ਕਰਦੇ ਨੇ ਤੇ ਇੱਕ ਪਾਲਕੀ ਦੇ ਵਿੱਚ ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਇੱਥੇ ਪ੍ਰਕਾਸ਼ ਕੀਤੇ ਗਏ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਆਪਣੇ ਨਾਲ ਲੈ ਗਏ। ਇਸ ਮਗਰੋਂ ਪ੍ਰਿਥੀ ਚੰਦ ਦੇ ਪਰਿਵਾਰ ਵਿੱਚੋਂ ਸੋਢੀ ਮਿਹਰਬਾਨ ਦਿੱਲੀ ਸਰਕਾਰ ਦੀ ਮਦਦ ਦੇ ਨਾਲ ਹਰਿਮੰਦਰ ਸਾਹਿਬ ਤੇ ਕਬਜ਼ਾ ਕਰ ਲਿਆ। ਰੋਸ ਵਜੋਂ ਸਿੱਖ ਸੰਗਤਾਂ ਵੀ ਗੁਰੂ ਸਾਹਿਬ ਦੇ ਨਾਲ ਚਲੀਆਂ ਗਈਆਂ ਤੇ ਸ਼੍ਰੀ ਦਰਬਾਰ ਸਾਹਿਬ ਦੇ ਰਾਗੀ ਰਬਾਬੀ ਵੀ ਇਸ ਸਥਾਨ ਦਾ ਤਿਆਗ ਕਰ ਗਏ। ਪਿਆਰੋ, ਪੈਂਹਠ ਸਾਲ ਲੰਮਾ ਅਰਸਾ ਹਰਿਮੰਦਰ ਸਾਹਿਬ ਦੇ ਅੰਦਰ ਕੀਰਤਨ ਦੀ ਮਰਿਆਦਾ ਖੰਡਿਤ ਰਹੀ। ਗੁਰੂ ਘਰ ਦੇ ਕੀਰਤਨੀਏ ਸਾਰੇ ਇੱਥੋਂ ਚਲੇ ਗਏ। ਸੋਢੀ ਮਿਹਰਬਾਨ ਦੀ ਮੌਤ ਤੋਂ ਬਾਅਦ ਇਹਦੇ ਪੁੱਤਰ ਹਰਜੀ ਨੇ ਹਰਿਮੰਦਰ ਸਾਹਿਬ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲਿਆ। ਇਸ ਸਮੇਂ ਦੌਰਾਨ ਵੀ ਬਹੁਤੀਆਂ ਸੰਗਤਾਂ ਹਰਿਮੰਦਰ ਸਾਹਿਬ ਤੋਂ ਦੂਰ ਰਹੀਆਂ। ਹਰਜੀ ਖੁਦ ਹਰਿਮੰਦਰ ਸਾਹਿਬ ਵਿੱਚ ਕੀਰਤਨ ਕਰਦਾ ਰਿਹਾ। ਹਰਜੀ ਦੇ ਕਾਲ ਚਲਾਣੇ ਉਪਰੰਤ ਹਰਿਮੰਦਰ ਸਾਹਿਬ ਵਿਖੇ ਇਸ ਦੇ ਪੁੱਤਰ ਨਾਰਾਇਣ ਨੇ ਕਬਜ਼ਾ ਕਰ ਲਿਆ, ਜਿਹੜਾ ਕਿ ਇਹ ਕਬਜ਼ਾ ਸਤਾਰਾਂ ਸੌ ਛਪੰਜਾ ਬਿਕਰਮੀ ਤੱਕ ਜਾਰੀ ਰਿਹਾ। ਇਸ ਸਮੇਂ ਦੌਰਾਨ ਹਰਿਮੰਦਰ ਸਾਹਿਬ ਵਿਖੇ ਆਉਣ ਵਾਲੀਆਂ ਸੰਗਤਾਂ ਦੀ ਗਿਣਤੀ ਬਹੁਤ ਘਟ ਗਈ ਤੇ ਗਿਆਨੀ ਕਿਰਪਾਲ ਸਿੰਘ ਜੀ ਹਰਿਮੰਦਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਇਹਨਾਂ ਅਨੁਸਾਰ ਮਿਹਰਬਾਨ ਹਰਜੀ ਅਤੇ ਨਰੈਣ ਦੇ ਕਬਜ਼ੇ ਅਧੀਨ ਸ੍ਰੀ ਹਰਿਮੰਦਰ ਸਾਹਿਬ 'ਚ ਬਹੁਤੀ ਦੇਰ ਸਿੱਖ ਸੰਗਤਾਂ ਲਈ ਖਿੱਚ ਦਾ ਕੇਂਦਰ ਨਾ ਰਿਹਾ। ਜ਼ਿਆਦਾ ਸੰਗਤਾਂ ਕੀਰਤਪੁਰ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਹਾਜ਼ਰੀਆਂ ਭਰਨ ਲੱਗੀਆਂ। ਜੋ ਰਬਾਬੀ ਤੇ ਰਾਗੀ ਕੀਰਤਨਕਾਰ ਇਸ ਸਮੇਂ ਦੌਰਾਨ ਇੱਥੋਂ ਬਾਹਰ ਚਲੇ ਗਏ। ਫਲਸਰੂਪ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਖ-ਵੱਖ ਕੀਰਤਨ ਚੌਂਕੀਆਂ ਲੱਗਣ ਦੀ ਮਰਿਆਦਾ ਨਾ ਰਹੀ। ਕੇਵਲ ਮਿਹਰਬਾਨ ਤੇ ਹਰਜੀ ਹੀ ਇਸ ਸਥਾਨ ਦੀ ਕੀਰਤਨ ਪਰੰਪਰਾ ਦਾ ਪ੍ਰਵਾਹ ਚਲਾਉਂਦੇ ਰਹੇ। ਸ਼੍ਰੀ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਦੀ ਕੀਰਤਨ ਪਰੰਪਰਾ ਨਾਲ ਸਿੱਧੇ ਤੌਰ ਤੇ ਸੰਬੰਧਿਤ ਨਹੀਂ ਰਹੇ। ਗੁਰੂ ਹਰਿਰਾਏ ਜੀ ਕੀਰਤਪੁਰ ਸਾਹਿਬ ਵਿਖੇ ਦੁਆਬਾ, ਮਾਲਵਾ, ਜੰਮੂ ਕਸ਼ਮੀਰ, ਸਿਆਲਕੋਟ, ਲਾਹੌਰ ਆਦਿ ਸਥਾਨਾਂ ਤੇ ਸਿੱਖੀ ਦੇ ਪ੍ਰਚਾਰ ਲਈ ਅਗਰਸਰ ਰਹੇ। ਸੋਲਾਂ ਸੌ ਇਕਵੰਜਾ ਈਸਵੀ ਤੇ ਸਤਾਰਾਂ ਸੌ ਅੱਠ ਬਿਕਰਮੀ ਨੂੰ ਗੁਰੂ ਹਰਿਰਾਏ ਜੀ ਕੁਝ ਦੇਰ ਲਈ ਦੀਵਾਲੀ ਦੇ ਅਵਸਰ ਤੇ ਦਰਸ਼ਨਾਂ ਵਾਸਤੇ ਪਧਾਰੇ ਤੇ ਜਲਦੀ ਹੀ ਵਾਪਸ ਕੀਰਤਪੁਰ ਸਾਹਿਬ ਚਲੇ ਗਏ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਕੀਰਤਪੁਰ ਸਾਹਿਬ ਤੇ ਦਿੱਲੀ ਵਿੱਚ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਰਹੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਹਰਿਮੰਦਰ ਸਾਹਿਬ ਆਏ ਤਾਂ ਹਰ ਜੀ ਨੇ ਇਸ ਨੀਅਤ ਦੇ ਨਾਲ ਦਰਸ਼ਨੀ ਡਿਉਢੀ ਦੇ ਕਿਵਾੜ ਬੰਦ ਕਰਵਾ ਦਿੱਤੇ ਕਿ ਕਿਤੇ ਸਤਿਗੁਰੂ ਇੱਥੇ ਪੱਕਾ ਹੀ ਡੇਰਾ ਲਾ ਕੇ ਨਾ ਬੈਠ ਜਾਣ। ਹਰ ਜੀ ਆਪ ਇੱਧਰ ਉੱਧਰ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਨੇ ਕੁਝ ਦੇਰ ਉਡੀਕ ਕੀਤੀ। ਹਰ ਜੀ ਨੂੰ ਵਾਪਸ ਨਾ ਆਉਂਦਾ ਦੇਖ ਗੁਰੂ ਜੀ ਵਾਪਸ ਚਲੇ ਗਏ। ਮਸੰਦਾਂ ਨੇ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ। ਗੁਰੂ ਸਾਹਿਬ ਉਸ ਸਮੇਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਬਾਹਰ ਹੀ ਬੈਠ ਕੇ ਸੰਗਤਾਂ ਨਾਲ ਵਾਪਸ ਚਲੇ ਗਏ ਤੇ ਸਥਾਨ ਤੇ ਵਰਤਮਾਨ ਸਮੇਂ ਗੁਰਦੁਆਰਾ ਥੜਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਤੇ ਗੁਰੂ ਸਵਾਰਿਓ, ਇੱਥੇ ਇਹ ਪਰੰਪਰਾ ਬੜੀ ਦੇਰ ਤੱਕ ਚੱਲਦੀ ਰਹੀ। ਇਸ ਪਰੰਪਰਾ ਦੇ ਅਧੀਨ ਹੀ ਕੁਝ ਰਵਾਇਤਾਂ ਮੁਤਾਬਕ ਕਹਿੰਦੇ ਨੇ ਕਿ ਇੱਥੇ ਦਸ਼ਮੇਸ਼ ਪਿਤਾ ਵੀ ਅੰਮ੍ਰਿਤਸਰ ਆਏ। ਗੁਰੂ ਜੀ ਨੇ ਜੇ ਜਿਸ ਮਕਾਨ ਵਿੱਚ ਜੋ ਸੇਵਕ ਰਹਿੰਦਾ ਸੀ, ਉਹਨਾਂ ਦਾ ਵੱਡਾ ਭਾਈ ਮੀਆਂ ਜੀ ਗੁਰੂ ਤੇਗ ਬਹਾਦਰ ਜੀ ਦਾ ਚਾਕਰ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨੂੰ ਇੱਕ ਲੋਹ ਤੇ ਨਗਾਰਾ ਬਖਸ਼ ਕੇ ਹੁਕਮ ਕੀਤਾ ਸੀ, ਲੰਗਰ ਚਲਾਓ, ਸਿੱਖੀ ਵਧਾਓ। ਦਸ਼ਮੇਸ਼ ਪਿਤਾ ਵੀ ਇਸੇ ਸਥਾਨ ਤੇ ਆਏ, ਪ੍ਰਸੰਨ ਹੋ ਕੇ ਇੱਥੇ ਰਹੇ ਤੇ ਮੀਆਂ ਸਿੰਘ ਨੂੰ ਦਸਤਾਰ, ਨਗਾਰਾ, ਸ਼ਮਸ਼ੀਰ ਤੇ ਗ੍ਰੰਥ ਬਖਸ਼ਿਸ਼ ਕਰਕੇ ਮੀਆਂ ਸਿੰਘ ਦੇ ਮੀਆਂ ਸਾਹਿਬ ਦੇ ਖਿਤਾਬ ਨਾਲ ਨਵਾਜਿਆ।
ਇਹ ਕੁਝ ਇਤਿਹਾਸਕਾਰਾਂ ਦਾ ਕਥਨ ਹੈ, ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਸਿੱਖ ਮਿਸਲਾਂ ਦੇ ਜਥੇਦਾਰਾਂ, ਸਿੱਖ ਸਰਦਾਰਾਂ ਤੇ ਹੋਰ ਪਤਵੰਤੇ ਗੁਰਸਿੱਖਾਂ ਦੇ ਯਤਨਾਂ ਸਦਕਾ ਹਰਮੰਦਰ ਸਾਹਿਬ ਦੀ ਸੁਰੱਖਿਆ ਲਈ ਅਨੇਕਾਂ ਉਪਰਾਲੇ ਕੀਤੇ ਗਏ। ਹਰਮੰਦਰ ਸਾਹਿਬ ਦੀ ਕੀਰਤਨ ਪਰੰਪਰਾ ਤੇ ਹੋਰ ਮਰਿਆਦਾਵਾਂ ਮੁੜ ਤੋਂ ਪੂਰੀ ਸਿੱਖੀ ਸ਼ਾਨ ਨਾਲ ਬਹਾਲ ਕੀਤੀਆਂ ਜਾ ਸਕਣ। ਸ਼੍ਰੀ ਹਰਮੰਦਰ ਸਾਹਿਬ ਦੇ ਚੜ੍ਹਦੇ ਪਾਸੇ ਦਸ ਬੁੰਗੇ, ਦੱਖਣੀ ਪਾਸੇ ਦੇ ਬਾਈ ਬੁੰਗੇ, ਪੱਛਮੀ ਪਾਸੇ ਵਾਲੇ ਅਠਾਈ ਬੁੰਗੇ, ਉੱਤਰੀ ਬਾਹੀ ਦੇ ਨੌ ਬੁੰਗੇ। ਇਸ ਤਰ੍ਹਾਂ ਬਿਕਰਮੀ ਅਠਾਰਾਂ ਸੌ ਸੱਤ ਤੋਂ ਲੈ ਕੇ ਅਠਾਰਾਂ ਸੌ ਇਕਿਆਸੀ ਤੱਕ ਸ਼੍ਰੀ ਹਰਮੰਦਰ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਵੱਖ-ਵੱਖ ਮਿਸਲਾਂ ਦੇ ਸਰਦਾਰਾਂ ਤੇ ਪਿੰਡਾਂ ਦੇ ਉਣਹੱਤਰ ਬੁੰਗੇ ਸਥਾਪਿਤ ਕੀਤੇ। ਇਹਨਾਂ ਵਿੱਚੋਂ ਕੁਝ ਬੁੰਗਿਆਂ ਵਿੱਚ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਗਿਆ ਤੇ ਸ਼੍ਰੀ ਹਰਮੰਦਰ ਸਾਹਿਬ ਦੇ ਪਾਠੀਆਂ, ਗ੍ਰੰਥੀਆਂ, ਰਬਾਬੀਆਂ, ਰਾਗੀਆਂ ਤੇ ਹੋਰ ਸੇਵਾਦਾਰਾਂ ਨੇ ਇਹਨਾਂ ਬੁੰਗਿਆਂ ਵਿੱਚ ਰਿਹਾਇਸ਼ ਕਰ ਲਈ। ਕੁਝ ਬੁੰਗਿਆਂ ਵਿੱਚ ਨਿਤਨੇਮ ਦਾ ਪ੍ਰਵਾਹ ਜਾਰੀ ਰਿਹਾ। ਸ਼ਬਦ ਕੀਰਤਨ ਦੀ ਸਿਖਲਾਈ ਹੁੰਦੀ। ਸ਼੍ਰੀ ਹਰਮੰਦਰ ਸਾਹਿਬ ਦੇ ਸਾਹਮਣੇ ਉਸਾਰੇ ਗਏ ਅਕਾਲ ਤਖਤ ਦੀ ਉਸਾਰੀ ਵੇਲੇ ਇਸ ਦਾ ਨਾਂ ਅਕਾਲ ਤਖਤ ਅਕਾਲ ਬੁੰਗਾ ਹੀ ਰੱਖਿਆ। ਇਹਨਾਂ ਬੁੰਗਿਆਂ ਵਿੱਚ ਆਉਣ ਵਾਲੀ ਸੰਗਤ ਨੂੰ ਸਿੱਖ ਸਿਧਾਂਤਾਂ ਦੀ ਜਾਣਕਾਰੀ ਦਿੱਤੀ ਜਾਂਦੀ। ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਇਸ ਸਥਾਨ ਤੇ ਇੱਕ ਬੇਰੀ ਹੇਠ ਬੈਠਿਆ ਕਰਦੇ ਸਨ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਤੇ ਬੁੰਗੇ ਦੀ ਉਸਾਰੀ ਕਰਵਾਈ। ਇਸ ਸਥਾਨ ਤੇ ਬੈਠ ਕੇ ਗੁਰਿਆਈ ਦੀ ਪੋਸ਼ਾਕ ਪਹਿਨੀ, ਇਸ ਲਈ ਇਸ ਦਾ ਨਾਮਕਰਨ ਅਕਾਲ ਤਖਤ ਅਕਾਲ ਬੁੰਗਾ ਹੋ ਗਿਆ। ਇਹਨੂੰ ਅਸੀਂ ਅੱਜ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਵਜੋਂ ਸਤਿਕਾਰਦੇ ਹਾਂ। ਇਸ ਸਥਾਨ ਤੇ ਸ਼ਾਮ ਵੇਲੇ ਬੜਾ ਦੀਵਾਨ ਲੱਗਦਾ ਹੈ। ਰਾਗੀ ਰਬਾਬੀ ਕੀਰਤਨ ਕਰਦੇ ਨੇ। ਢਾਡੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਦਸੀਆਂ ਧੁਨੀਆਂ ਅਨੁਸਾਰ ਢਾਡੀ ਵਾਰਾਂ ਗਾ ਕੇ ਸਿੱਖ ਸੰਗਤਾਂ ਵਿੱਚ ਜੋਧ ਸ਼ਾਹ ਤੇ ਵੀਰ ਰਸ ਭਰਦੇ ਨੇ। ਇਤਿਹਾਸਕ ਹਵਾਲਿਆਂ ਅਨੁਸਾਰ ਬੁੰਗਾ ਰਾਮ ਸਿੰਘ ਗਿਆਨੀ, ਗਿਆਨੀ ਕੌਮ ਭੱਟ, ਬੁੰਗਾ ਚੜ੍ਹਤ ਸਿੰਘ ਰਾਗੀ, ਬੁੰਗਾ ਲੱਖਾ ਸਿੰਘ ਨਿਰਮਲਾ, ਬੁੰਗਾ ਰਾਗੀ ਧਨਪਤ ਸਿੰਘ ਤੇ ਅਕਾਲ ਬੁੰਗਾ, ਬੁੰਗਾ ਭਾਈ ਸਾਹਿਬ, ਬੁੰਗਾ ਭਾਈ ਰਾਗੀ ਕਾਹਨ ਸਿੰਘ ਵਿਖੇ ਪਾਠ ਸੰਥਿਆ ਕੀਰਤਨ ਦਾ ਪ੍ਰਵਾਹ ਚੱਲਦਾ ਰਹਿੰਦਾ ਸੀ। ਜਗਿਆਸੂ ਇੱਥੇ ਰਹੇ ਗੁਰੂ ਘਰ ਦੇ ਕੀਰਤਨੀਆਂ ਕੋਲੋਂ ਸ਼ਬਦ ਕੀਰਤਨ ਦੀ ਦਾਤ ਪ੍ਰਾਪਤ ਕਰਦੇ। ਘੰਟਾ ਘਰ ਦੀ ਉਸਾਰੀ ਤੇ ਮੌਜੂਦਾ ਪਰਿਕਰਮਾ ਦੀ ਉਸਾਰੀ ਲਈ ਇਤਿਹਾਸਕ ਬੁੰਗਿਆਂ ਦਾ ਵਜੂਦ ਖਤਮ ਹੁੰਦਾ ਗਿਆ। ਅੱਜ ਕੱਲ੍ਹ ਬੁੰਗਾ ਰਾਮਗੜ੍ਹੀਆ ਦੀ ਸੰਕੇਤਕ ਉੱਚੇ ਮੀਨਾਰਨੁਮਾ ਇਮਾਰਤ ਜੋ ਲੰਗਰ ਹਾਲ ਦੇ ਨਾਲ ਲੱਗਦੀ ਹੈ, ਸਿੱਖ ਸੱਭਿਆਚਾਰ ਦੀ ਪਰੰਪਰਾ ਦੇ ਚਿੰਨ੍ਹ ਵਜੋਂ ਮੌਜੂਦ ਹੈ। ਸਰਦਾਰ ਐਸ ਐਸ ਰਾਮਗੜ੍ਹੀਆ ਅਨੁਸਾਰ ਉੱਨੀ ਸੌ ਈਸਵੀ ਵਿੱਚ ਪੰਦਰਾਂ ਕੀਰਤਨੀ ਜਥੇ ਦਰਬਾਰ ਸਾਹਿਬ ਵਿੱਚ ਕੀਰਤਨ ਦੀ ਸੇਵਾ ਨਿਭਾਉਂਦੇ ਰਹੇ। ਇਹਨਾਂ ਜਥਿਆਂ ਵਿੱਚੋਂ ਅੱਠ ਜਥੇ ਕੀਰ ਸਿੱਖ ਕੀਰਤਨੀਆਂ ਦੇ, ਜੋ ਕਿ ਅੰਮ੍ਰਿਤ ਵੇਲੇ ਆਸਾ ਦੀ ਵਾਰ ਤੋਂ ਲੈ ਕੇ ਦੁਪਹਿਰ ਤੱਕ ਕੀਰਤਨ ਕਰਦੇ, ਤੇ ਸੱਤ ਜਥੇ ਮੁਸਲਮਾਨ ਰਬਾਬੀਆਂ ਦੇ ਸਨ, ਜੋ ਦੁਪਹਿਰ ਤੋਂ ਲੈ ਕੇ ਦੀਵਾਨ ਦੀ ਸਮਾਪਤੀ ਤੱਕ ਇਲਾਹੀ ਬਾਣੀ ਦੇ ਕੀਰਤਨ ਦੀ ਸੇਵਾ ਵਿੱਚ ਲੱਗੇ ਰਹਿੰਦੇ। ਇਸ ਸਮੇਂ ਦੌਰਾਨ ਰਬਾਬ, ਦੋਤਾਰਾ, ਸਰੰਦਾ, ਤਾਊ, ਸਤਾਰ, ਤੰਬੂਰਾ ਤੇ ਤਬਲਾ ਜੋੜੀ ਦੀ ਪ੍ਰਧਾਨਤਾ ਹੁੰਦੀ। ਸਿੱਖ ਮਿਸਲਾਂ ਦੇ ਸਰਦਾਰਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਚਾਰੇ ਪਾਸੇ ਜੋ ਬੁੰਗੇ ਸਥਾਪਿਤ ਕੀਤੇ, ਉਹਨਾਂ ਵਿੱਚ ਸਿੱਖ ਫੌਜਾਂ ਦੀ ਰਿਹਾਇਸ਼ ਦੇ ਪ੍ਰਬੰਧ ਕੀਤੇ। ਦੂਰੋਂ ਨੇੜਿਓਂ ਵੱਖ-ਵੱਖ ਨਗਰਾਂ ਤੋਂ ਆਉਣ ਵਾਲੀਆਂ ਸਿੱਖ ਸੰਗਤਾਂ ਆਪਣੀਆਂ ਮਿਸਲਾਂ, ਸਰਦਾਰਾਂ ਜਾਂ ਇਲਾਕਿਆਂ ਦੇ ਬੁੰਗਿਆਂ ਵਿੱਚ ਆ ਕੇ ਠਹਿਰਦੀਆਂ। ਸਿੱਖ ਮਿਸਲਾਂ ਵੇਲੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਬਦ ਕੀਰਤਨ ਦੀ ਮਰਿਆਦਾ ਮੁੜ ਬਹਾਲ ਹੋਈ, ਪਰ ਅਹਿਮਦ ਸ਼ਾਹ ਅਬਦਾਲੀ ਤੇ ਉਸਦੇ ਪੁੱਤਰ ਤੈਮੂਰ ਸ਼ਾਹ ਦੇ ਹਮਲਿਆਂ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੀ ਫਿਰ ਤੋਂ ਬੇਅਦਬੀ ਹੋਣ ਲੱਗੀ। ਸਤਾਰਾਂ ਸੌ ਬਾਹਠ ਈਸਵੀ ਚ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾ ਦਿੱਤਾ ਤੇ ਸਰੋਵਰ ਨੂੰ ਆਲੇ ਦੁਆਲੇ ਦੀ ਮਿੱਟੀ, ਗੰਦਮੰਦ ਤੇ ਗਾਵਾਂ ਦੇ ਪਿੰਜਰਾਂ ਦੇ ਨਾਲ ਭਰ ਦਿੱਤਾ। ਇਸ ਨਾਲ ਸਿੱਖ ਸੰਗਤਾਂ ਵਿਆਕੁਲ ਉੱਠੀਆਂ। ਸਮੂਹ ਸਿੱਖ ਸੰਗਤ ਸ੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਦੀ ਕਾਮਨਾ ਕਰਨ ਲੱਗੀ। ਅਬਦਾਲੀ ਦੇ ਜਾਣ ਤੋਂ ਪਿੱਛੋਂ ਵਿਸਾਖੀ ਸਮੇਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰਬੱਤ ਖਾਲਸਾ ਇਕੱਠ ਹੋਇਆ। ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਸਫਾਈ ਕਰਵਾਈ ਗਈ ਤੇ ਸਿੰਘਾਂ ਨੇ ਹਰਿਮੰਦਰ ਸਾਹਿਬ ਵਿਖੇ ਕੀਰਤਨ ਦੀ ਮਰਿਆਦਾ ਨੂੰ ਮੁੜ ਬਹਾਲ ਕੀਤਾ। ਸ੍ਰੀ ਹਰਿਮੰਦਰ ਸਾਹਿਬ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੇ ਹੋਏ ਛੇ ਮਿਸਲਾਂ ਦੇ ਸਰਦਾਰਾਂ ਨੇ ਆਪਣੇ ਪ੍ਰਤੀਨਿਧ ਅੰਮ੍ਰਿਤਸਰ ਦੀ ਸੁਰੱਖਿਆ ਲਈ ਨਿਯੁਕਤ ਕੀਤੇ। ਪਾਠ, ਕੀਰਤਨ ਤੇ ਲੰਗਰ ਦੀ ਮਰਿਆਦਾ ਮੁੜ ਤੋਂ ਜਾਰੀ ਕੀਤੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਜਲੰਧਰ ਅਤੇ ਦੁਆਬੇ ਤੇ ਆਪਣਾ ਕਬਜ਼ਾ ਕਰਨ ਉਪਰੰਤ ਬਾਅਦ ਸਰਹਿੰਦ ਦੇ ਮੁਗਲ ਨੁਮਾਇੰਦੇ ਜੈਨ ਖਾਨ ਨੂੰ ਮਾਰ ਮੁਕਾਇਆ। ਇਸ ਲੜਾਈ ਦੌਰਾਨ ਸਿੰਘਾਂ ਦੇ ਹੱਥ ਕਾਫੀ ਧਨ ਦੌਲਤ ਆਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਹਿੱਸੇ ਦੇ ਨੌਂ ਲੱਖ ਰੁਪਏ ਸ਼੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਤੇ ਖਰਚ ਕਰਨ ਦੀ ਯੋਜਨਾ ਬਣਾਈ। ਇਸ ਤੋਂ ਪ੍ਰੇਰਨਾ ਲੈ ਕੇ ਗੁਰੂ ਪ੍ਰੇਮੀਆਂ ਨੇ ਦਿਲ ਖੋਲ੍ਹ ਕੇ ਆਪੋ ਆਪਣਾ ਯੋਗਦਾਨ ਪਾਇਆ। ਫਲ ਸਰੂਪ ਇੱਕੀ ਲੱਖ ਰੁਪਈਆ ਇਕੱਠਾ ਹੋ ਗਿਆ। ਇਹ ਰਕਮ ਨਾਲ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਕਰਵਾਈ ਗਈ ਤੇ ਹਰਿਮੰਦਰ ਸਾਹਿਬ ਵਿਖੇ ਕੀਰਤਨ ਪ੍ਰਵਾਹ ਮੁੜ ਤੋਂ ਸਥਾਪਿਤ ਹੋਇਆ। ਸੋ ਇਸੇ ਤਰ੍ਹਾਂ ਹੀ ਗੁਰੂ ਸਵਾਰਿਓ, ਇਹ ਮਰਿਆਦਾ ਜਿਹੜੀ ਹੈ ਦਰਬਾਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ, ਇਹ ਜਾਰੀ ਰਹੀ। ਤੇ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ, ਭਾਈ ਮੁਨਸ਼ਾ ਸਿੰਘ ਜੋ ਵਕਤ ਦੇ ਸਿਰਮੌਰ ਕੀਰਤਨੀਏ ਹਨ ਦਾ ਜੀਵਨ ਇਸ ਬੜੇ ਬੜੀ ਮੰਦਹਾਲੀ ਵਿੱਚ ਗੁਜ਼ਰਿਆ। ਰਣਜੀਤ ਸਿੰਘ ਨੂੰ ਪਤਾ ਲੱਗਾ ਅਜਿਹਾ ਸੂਝਵਾਨ ਰਾਗੀ ਕੀਰਤਨਕਾਰ ਕਦੇ-ਕਦੇ ਹੀ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਸੇਵਾ ਨਿਭਾਉਣ ਦੇ ਸਮਰੱਥ ਹੁੰਦਾ ਹੈ। ਅਜਿਹਾ ਜਾਣ ਕੇ ਮਹਾਰਾਜਾ ਭਾਈ ਮੁਨਸ਼ਾ ਸਿੰਘ ਲਈ ਤੋਹਫੇ ਲੈ ਕੇ, ਮਾਇਆ ਲੈ ਕੇ, ਲਾਮ ਲਸ਼ਕਰ ਸਹਿਤ ਉਹਨਾਂ ਦੇ ਘਰ ਦੇ ਦਰਵਾਜ਼ੇ ਅੱਗੇ ਪਹੁੰਚ ਗਿਆ। ਜਦ ਭਾਈ ਮੁਨਸ਼ਾ ਸਿੰਘ ਨੂੰ ਭਿਣਕ ਪਈ ਤਾਂ ਉਸਨੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਅੰਦਰੋਂ ਹੀ ਨਿਮਰਤਾ ਦੇ ਨਾਲ ਮਹਾਰਾਜੇ ਦੀ ਸੋਚ ਦੀ ਸਰਾਹਨਾ ਕਰਦੇ ਹੋਏ ਧੰਨਵਾਦ ਕਰਦਿਆਂ ਭੇਟਾਵਾਂ ਲੈਣ ਤੋਂ ਸਮਰੱਥਾ ਪ੍ਰਗਟਾਈ। ਮਹਾਰਾਜੇ ਵੱਲੋਂ ਬਾਰ-ਬਾਰ ਕਹਿ ਕਹਿਣ ਤੇ ਭਾਈ ਮੁਨਸ਼ਾ ਸਿੰਘ ਨੇ ਕਿਹਾ ਕਿ ਮੈਂ ਗੁਰੂ ਰਾਮਦਾਸ ਦੇ ਘਰ ਦਾ ਸੇਵਕ ਹਾਂ, ਮੈਨੂੰ ਕਿਸੇ ਦੁਨਿਆਵੀ ਸਹਾਰੇ ਦੀ ਲੋੜ ਨਹੀਂ। ਇਹ ਸੁਣ ਕੇ ਸਾਰੀ ਸੰਗਤ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਆਭਾਸ ਹੋਇਆ ਕਿ ਗੁਰੂ ਘਰ ਦੇ ਕੀਰਤਨੀਏ ਦੁਨਿਆਵੀ ਰਾਜਾ ਮਹਾਰਾਜਿਆਂ ਨਾਲੋਂ ਜ਼ਿਆਦਾ ਅਮੀਰ ਤੇ ਰੱਜੇ ਹੋਏ ਨੇ। ਹਰਿਮੰਦਰ ਸਾਹਿਬ ਦੇ ਕੀਰਤਨੀਆਂ ਦੁਆਰਾ ਦਰਬਾਰ ਸਾਹਿਬ ਦੀ ਕੀਰਤਨ ਦੀ ਸੇਵਾ ਬੜੀ ਸ਼ਰਧਾ ਪੂਰਵਕ ਨਿਭਾਈ ਜਾਂਦੀ ਰਹੀ। ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਨਾਲ ਪਰਕਰਮਾ ਵਿੱਚ ਬਣੇ ਬੁੰਗਿਆਂ ਵਿੱਚ ਵੀ ਕੀਰਤਨ ਪ੍ਰਵਾਹ ਜਾਰੀ ਰਿਹਾ। ਇਹਨਾਂ ਬੁੰਗਿਆਂ ਵਿੱਚ ਭਾਈ ਚੜ੍ਹਤ ਸਿੰਘ ਰਾਗੀ, ਭਾਈ ਧਨਪਤ ਸਿੰਘ ਰਾਗੀ, ਭਾਈ ਕਾਹਨ ਸਿੰਘ ਰਾਗੀ ਉਹ ਕੀਰਤਨ ਦੀ ਸਿਖਲਾਈ ਵੀ ਦਿੰਦੇ ਤੇ ਬੁੰਗਾ ਆਹਲੂਵਾਲੀਆ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਸੇਵਾ ਕਰਨ ਵਾਲੀ ਜਥੇ ਤਿਆਰ ਕੀਤੇ ਜਾਂਦੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇਕੱਤੀ ਮਈ ਅਠਾਰਾਂ ਸੌ ਸਤਾਈ ਨੂੰ ਇੱਕ ਅੰਗਰੇਜ਼ੀ ਮਿਸ਼ਨ ਭਾਰਤ ਵਿੱਚ ਆਇਆ। ਉਸਨੇ ਇੱਛਾ ਪ੍ਰਗਟ ਕੀਤੀ ਕਿ ਮੈਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਸੰਗਤਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਸੇ ਗੱਲ ਦੀ ਜਾਣਕਾਰੀ ਨਹੀਂ, ਸੋ ਇਹਨਾਂ ਦੇ ਨਾਲ ਮੰਦਭਾਵਨਾ ਵਾਲਾ ਸਲੂਕ ਨਾ ਕੀਤਾ ਜਾਵੇ। ਗਵਰਨਰ ਜਨਰਲ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਦਾ ਕੋਈ ਪਤਾ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀ ਅਧਿਕਾਰੀਆਂ ਨੇ ਉਸ ਸੰਬੰਧੀ ਦੱਸਿਆ। ਆਕਲੈਂਡ ਬੂਟਾਂ ਸਮੇਤ ਹਰਿਮੰਦਰ ਸਾਹਿਬ ਦਾਖਲ ਹੋਣ ਲੱਗਾ ਤਾਂ ਸੰਗਤਾਂ ਨੇ ਇਤਰਾਜ਼ ਕੀਤਾ। ਉਹਨੇ ਬੂਟ ਉਤਾਰੇ ਤੇ ਹਰਿਮੰਦਰ ਸਾਹਿਬ ਵਿਖੇ ਆਕਲੈਂਡ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇੱਕ ਗਲੀਚੇ ਤੇ ਬੈਠ ਕੇ ਸ਼ਬਦ ਕੀਰਤਨ ਸੁਣਦਾ ਰਿਹਾ। ਅੰਗਰੇਜ਼ਾਂ ਦੇ ਪੰਜਾਬ ਉੱਪਰ ਕਬਜ਼ੇ ਤੋਂ ਬਾਅਦ ਹੈਨਰੀ ਲਾਰੈਂਸ ਨੇ ਸ਼੍ਰੀ ਲਹਿਣਾ ਸਿੰਘ ਨੂੰ ਹਰਿਮੰਦਰ ਸਾਹਿਬ ਦਾ ਮੈਨੇਜਰ ਨਿਯੁਕਤ ਕੀਤਾ। ਉਦੋਂ ਤੋਂ ਹੁਣ ਤੱਕ ਸ਼੍ਰੀ ਹਰਿਮੰਦਰ ਸਾਹਿਬ ਦਾ ਸਮੁੱਚਾ ਪ੍ਰਬੰਧ ਪੰਥ ਤੇ ਸਥਾਨਕ ਸੰਗਤਾਂ ਦੇ ਹੱਥਾਂ ਵਿੱਚ ਰਿਹਾ। ਬਰਤਾਨਵੀ ਰਾਜ ਸਮੇਂ ਹਰਿਮੰਦਰ ਸਾਹਿਬ ਦੇ ਪ੍ਰਬੰਧ ਸਮੇਂ-ਸਮੇਂ ਸਰਕਾਰੀ ਦਖਲ ਤਾਂ ਰਿਹਾ, ਪਰ ਹਰਿਮੰਦਰ ਸਾਹਿਬ ਦੀ ਕੀਰਤਨ ਮਰਿਆਦਾ ਨਿਰਵਿਘਨ ਚੱਲਦੀ ਰਹੀ। ਸੋ ਭਾਰਤ ਦੀ ਆਜ਼ਾਦੀ ਤੋਂ ਬਾਅਦ ਬਹੁਤੇ ਮੁਸਲਮ ਰਬਾਬੀ ਪਾਕਿਸਤਾਨ ਵੱਲ ਕੂਚ ਕਰ ਗਏ। ਉਹਨਾਂ ਵਿੱਚੋਂ ਕੁਝ ਨੇ ਭਾਰਤ ਵਿੱਚ ਰਹਿ ਕੇ ਸਿੱਖੀ ਧਾਰਨ ਕਰ ਲਈ। ਪਾਕਿਸਤਾਨ ਗਏ ਕੁਝ ਰਬਾਬੀਆਂ ਦੇ ਪਰਿਵਾਰ ਦੇ ਜੀ ਅੱਜ ਕੱਲ੍ਹ ਸਮੇਂ-ਸਮੇਂ ਸੰਗਤਾਂ ਦੀ ਆਮਦ ਤੇ ਪਾਕਿਸਤਾਨ ਵਿੱਚ ਸ਼ਬਦ ਕੀਰਤਨ ਕਰਦੇ, ਨਾਲ ਉਹਨਾਂ ਦੀ ਜੀਵਿਕਾ ਦੀ ਮਾਇਆ ਵੀ ਇਕੱਤਰ ਹੁੰਦੀ ਰਹੀ। ਸੋ ਇਸ ਤਰੀਕੇ ਦੇ ਨਾਲ ਪਿਆਰਿਓ, ਹਰਿਮੰਦਰ ਸਾਹਿਬ ਦੇ ਵਿੱਚ ਇਹ ਸੇਵਾ ਜਿਹੜੀ ਆ ਪਰਮੇਸ਼ਰ ਦੀ ਕਿਰਪਾ ਦੇ ਨਾਲ ਚੱਲਦੀ ਰਹੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਦੀ ਸਾਂਝ ਪਾਇਓ। ਦੁਬਾਰਾ ਫਿਰ ਬੇਨਤੀ ਹੈ, ਅਗਰ ਚੰਗਾ ਲੱਗੇ ਇਤਿਹਾਸ ਦੀ ਬਾਬਤ ਜਾਣਕਾਰੀ ਤਾਂ YouTube channel ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਜੀ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।